ਕੌਡੀ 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 ਕੌਡੀ।
ਓ ਦਸ, ਗਿਆਰਾਂ, ਬਾਰਾਂ ਤੇ ਬਾਹਰੋਂ ਪੰਜਾ ਤੁਸੀਂ ਹੋਰ ਪਾਸੇ ਲੈ ਤੁਰੇ ਯਾਰ। ਲਓ ਸਾਹਮਣੇ ਫਿਰ ਉਸਤਾਦ ਜੀ ਆ ਜਾਓ।
ਲਓ ਇਧਰ ਉਧਰ ਦੇਖਦੇ ਵੀ ਹਲਕੇ ਹਲਕੇ ਹਾਸਿਆਂ ਦੀ ਗੱਲ ਆ। ਇਧਰ ਖੇਡ ਕਬੱਡੀ ਦੀ ਆ। ਸ਼ੀਲੂ, ਸ਼ੀਲੂ ਤੇ ਦੁੱਲਾ, ਸ਼ੀਲੂ ਤੇ ਦੁੱਲਾ, ਸ਼ੀਲੂ ਤੇ ਦੁੱਲਾ, ਹੀਰਾ ਕਬੱਡੀ ਦਾ ਅਨਮੱਲਾ। ਕਬੱਡੀ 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 ਕਬੱਡੀ, ਆ ਹਾ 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 ਹਾ। ਸ਼ੀਲੂ ਤਾਂ ਸ਼ੀਲੂ ਹੀ ਹੈ।
ਰਮਨ ਹੈ। ਆਓ ਸਾਹਮਣੇ ਹਰਿਆਣੇ ਦੇ ਚਾਰ ਨੇ, ਇੰਡੀਆ ਦੀ ਟੀਮ ਵੱਲੋਂ ਖੇਡਦੇ ਆ। ਸ਼ੀਲੂ ਬੁਲਾਰਾ ਇਸ ਵੇਲੇ ਕਰੂ ਕਮਾਲ। ਆਓ ਲੱਗੂ ਜ਼ੋਰ, ਉਖੜਦੇ ਪੈਰ, ਬਾਗੜੀਆਂ ਦਾ ਕਬੱਡੀ ਕੱਪ। ਅਸ਼ਕੇ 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 ਅਸ਼ਕੇ।
ਕਬੱਡੀ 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 ਕਬੱਡੀ। ਸਵਾਦ ਕਬੱਡੀ ਦਾ, ਅੱਜ ਦੁੱਖ ਟੁੱਟ ਰਿਹਾ ਅੱਜ।
ਓ ਬਾਗੜੀਆਂ ਵਾਲਿਓ, ਕੀ ਹਾਲ ਚਾਲ ਹੈ?
ਓ ਰਿਪੋਰਟਾਂ ਓਕੇ ਆ।
ਆਹ ਕੱਲੇ ਕੱਲੇ ਦੀਆਂ ਦੱਸੇ ਡਿਟੇਲਾਂ, ਲੋਕ ਨਜ਼ਾਰੇ ਲੈਂਦੇ ਮਿੱਤਰਾਂ ਦੇ ਕੱਪ ਦੇ ਉੱਤੇ।
ਆਓ ਵੇਖ ਲਲਕਾਰੇ ਪੈਂਦੇ ਮਿੱਤਰਾਂ ਦੇ ਕੱਪ ਦੇ ਉੱਤੇ, ਵੇਖ ਲਲਕਾਰੇ ਪੈਂਦੇ। ਵਰਲਡ ਕੱਪ ਖੇਡਿਆ ਜਾ ਰਿਹਾ, ਦੁਨੀਆ ਖੁਸ਼ ਹੈ। ਆਓ ਸ਼ੀਲੂ ਨੌਜਵਾਨ, ਆਓ ਟਰਾਈ ਕਰਦਾ ਡੱਕ ਲੈਣ ਦੀ। ਆਓ ਸੱਜੇ ਖੱਬੇ, ਉੱਤੇ ਥੱਲੇ, ਤੇ ਰੀਸ ਇੱਥੇ ਜਾ ਕੇ ਲੱਗਦਾ ਢੇਰੀ ਪਰੇ ਨੂੰ ਤੁਰੀ ਜਾਂਦੀ ਹੈ, ਪਰ ਨੰਬਰ ਆਓ ਜੀ, ਇਹ ਵੱਡਿਆਂ ਤੋਂ ਵੀ ਵੱਡੇ ਨੇ। ਅੱਜ ਕੌਣ ਜਿੱਤੂ? ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਆਓ ਕੀਤੀ ਟਰਾਈ, ਲੱਗਦਾ ਜ਼ੋਰ। ਇਹਨੇ ਚੋਟੀ ਚੋਟੀ ਦੇ ਫੜੇ ਨੇ, ਇਹਨੇ ਛੱਡਿਆ ਹੀ ਕੋਈ ਨਹੀਂ, ਇਹਨੇ ਸਾਰੇ ਲਪੇਟੇ ਨੇ। ਆਓ ਸ਼ੀਲੂ ਬੱਲੇ ਬੱਲੇ ਕਰਵਾ ਗਿਆ। ਇਹ ਅੱਜ ਟਰੈਕਟਰ ਜਿੱਤਣ ਨੂੰ ਫਿਰਦਾ। ਮੈਂ ਤੇ ਪਹਿ-
ਪੈਰੀਏ ਨੇ ਅਗਲੀ ਕਬੱਡੀ ਪਈ ਹੋਈ ਮੋਰ ਵਰਗੀ ਪੈਲ ਮੁੰਡੇ ਦੀ। ਦੇਖਦੇ ਵੀ ਗਗਨਦੀਪ ਸਿੰਘ ਦੁੱਲੇ ਦੀ ਪਈ ਹੋਈ ਕਬੱਡੀ ਦੇ। ਇਧਰਲੇ ਪਾਸੇ ਇੰਡੀਆ ਦੀ ਟੀਮ, ਇੰਡੀਆ ਦੀ ਟੀਮ ਮਨੀਸ਼ ਬਲਹਾਰਾ ਆਨ ਕੋਸ਼ਿਸ਼ ਚੱਲਦੀ ਹੋਈ, ਫੜਾ ਗੁੱਟ। ਕਬੱਡੀ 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 ਕਬੱਡੀ। ਆ ਗੁੱਟ ਦੀ ਫੜਾਈ ਕਹਿੰਦੇ ਬਾਜ਼ੀ ਜੰਡ ਦੀ। ਆ ਜੱਫਾ ਲਾ ਕੇ ਕਾਲਜੇ ਜੋ ਪਾਉਂਦੀ ਠੰਡ ਸੀ, ਉਹ ਜਿਹਾ ਅੰਦਾਜ਼। ਇਹ ਹੈ ਨੌਜਵਾਨ ਮਨੀਸ਼ ਭੋਲੇ ਵਾਲੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।